ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਸੂਟ ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਦੇਖ ਸਕਦੇ ਹੋ ਜੀ। ਉੱਪਰ ਸਾਰਿਆਂ ਦਾ ਜਿਹੜਾ ਫੈਬਰਿਕ ਮੈਂਸ਼ਨ ਕੀਤਾ, ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ ਜੀ। ਮਸਲੀਨ ਦਾ ਇਹ ਸੂਟ ਆਏਗਾ, 5 ਮੀਟਰ ਦਾ ਕੱਟ ਰਹੇਗਾ, ਔਰਗੈਂਜ਼ਾ ਦੁਪੱਟਾ ਰਹੇਗਾ ਸੌਫਟ ਵਾਲਾ, ਬਾਜੂ ਵਰਕ ਆਏਗੀ ਜੀ। ਸਾਰਾ ਉੱਪਰ ਮੈਂਸ਼ਨ ਕੀਤਾ ਹੋਇਆ, ਗੋਟਾ ਪੱਤੀ ਦਾ ਵਰਕ ਆਏਗਾ। 850 ਪ੍ਰਾਈਸ ਇਹਦਾ ਰਹਿਣ ਵਾਲਾ, ਫ੍ਰੀ ਸ਼ਿਪਿੰਗ ਰਹੇਗੀ ਜੀ। All over India shipping free ਰਹੇਗੀ ਜੀ। ਬਹੁਤ ਹੀ ਪਿਆਰੇ ਆਰਟੀਕਲ ਔਰ ਨਿਊ ਡਿਜ਼ਾਈਨ ਦੇ ਵਿੱਚ ਸੂਟ ਹੈ ਤੇ ਫਟਾਫਟ ਆਰਡਰ ਕਰ ਲਓ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਆ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਜੀ। ਨੈਕਸਟ ਆਰਟੀਕਲ ਰਹੇਗਾ ਜੀ, ਇਹ ਵੀ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸ਼ਿਮਰ ਦੇ ਵਿੱਚ ਸੂਟ ਹੈ। ਪਿਓਰ ਸ਼ਿਮਰ ਆਏਗੀ, ਫਰੰਟ ਵਰਕ, ਬੈਕ ਵਰਕ ਆਏਗਾ, ਦੁਪੱਟਾ ਵਰਕ ਆਏਗਾ, ਓਰੀਜਨਲ ਸ਼ਿਮਰ ਆਏਗੀ ਜੀ। 1370 ਰੁਪੀਸ, ਫ੍ਰੀ ਸ਼ਿਪਿੰਗ ਰਹੇਗੀ। ਵੀ ਬਹੁਤ ਹੀ ਪਿਆਰੇ ਆਰਟੀਕਲ ਹੈ, ਇਹਦਾ ਵੀ ਸਕਰੀਨਸ਼ਾਟ ਲਓ ਔਰ ਸੈਂਡ ਕਰ ਦਿਓ ਜੀ। ਆਰਡਰ ਬੁੱਕ ਕਰਵਾਉਣ ਲਈ ਜੀ ਨੰਬਰ ਉੱਪਰ ਸੈਂਡ ਕੀਤਾ, ਉੱਪਰ ਦਿੱਤਾ ਹੋਇਆ ਜੀ, ਉਹ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਉਹਦੇ ਤੇ। ਇਹ ਵੀ ਦੇਖ ਸਕਦੇ ਹੋ, ਪਿਓਰ ਸ਼ਿਮਰ ਦੇ ਵਿੱਚ ਹੈ। ਇਹਦਾ ਵੀ ਪ੍ਰਾਈਸ 1370 ਰਹੇਗਾ ਜੀ, ਓਰੀਜਨਲ ਸ਼ਿਮਰ ਆਏਗੀ। ਬਹੁਤ ਹੀ ਪਿਆਰਾ ਆਰਟੀਕਲ ਹੈ, ਫ੍ਰੀ ਸ਼ਿਪਿੰਗ ਰਹੇਗੀ ਇਹਦੀ ਵੀ। ਐਮਬ੍ਰੋਇਡਰੀ ਵਰਕ ਹੋਇਆ ਜੀ, ਦੁਪੱਟੇ ਤੇ ਵੀ ਆਏਗਾ, ਫਰੰਟ ਬੈਕ ਦੋਨਾਂ ਸ਼ਰਟ ਦੇ ਉੱਤੇ ਵਰਕ ਆਏਗਾ ਅੱਗੇ ਪਿੱਛੇ। ਬਹੁਤ ਹੀ ਪਿਆਰੇ ਬਾਜੂ ਵਰਕ ਆਏਗੀ ਜੀ, ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਦੇ ਵਿੱਚ ਨਿਊ ਲੇਟੈਸਟ ਡਿਜ਼ਾਈਨ ਨੇ ਸੂਟਾਂ ਦੇ ਵਿੱਚ ਤੇ ਆਪਣੇ ਅਕੋਰਡਿੰਗ ਜਿਹੜਾ ਵੀ ਪਸੰਦ ਆਂਦਾ, ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਦੇਖ ਸਕਦੇ ਹੋ ਜੀ, cotton ਦੇ ਸੂਟ ਹੈ, pure cotton ਦੇ ਵਿੱਚ। 2.5 ਮੀਟਰ ਦੀ ਤੁਹਾਨੂੰ ਇਹਦੇ ਵਿੱਚ ਸ਼ਰਟ ਮਿਲਣ ਵਾਲੀ ਹੈ ਤੇ 3 ਮੀਟਰ ਦੀ ਇਹਦੀ ਬਾਟਮ ਰਹਿਣ ਵਾਲੀ ਹੈ ਜੀ। ਸਿਰਫ 520 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਰਹੇਗੀ ਜੀ। ਇੰਨਾ ਵਧੀਆ ਆਫਰ ਤੁਹਾਨੂੰ ਕਿਤੋਂ ਨਹੀਂ ਮਿਲਣ ਵਾਲਾ ਜੀ। ਆਲ ਓਵਰ ਇੰਡੀਆ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ, ਸ਼ਿਪਿੰਗ ਫ੍ਰੀ ਆ। ਪ੍ਰਾਈਸ ਓਨਲੀ 520 ਰੁਪੀਸ, 520 ਰੁਪਏ ਦਾ ਇਹ ਸੂਟ ਹੈ pure cotton 'ਚ। ਇਹ ਦੇਖ ਸਕਦੇ ਹੋ ਵੀ ਬਹੁਤ ਹੀ ਪਿਆਰਾ ਓਰੀਜਨਲ ਸ਼ਿਮਰ ਆਏਗੀ, ਪਿਓਰ ਸ਼ਿਮਰ, 5 ਮੀਟਰ ਦਾ ਕੱਟ ਰਹਿਣ ਵਾਲਾ ਹੈ ਜੀ। ਬਹੁਤ ਹੀ ਪਿਆਰਾ ਫਰੰਟ ਬੈਕ ਬਾਜੂ ਬਾਟਮ ਸਾਰਾ ਹੀ ਵਰਕ ਆਏਗਾ ਜੀ ਸਾਰੇ, ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਆਰਟੀਕਲ ਨੇ। ਇਹਦਾ ਵੀ ਸਕਰੀਨਸ਼ਾਟ ਲਓ, ਸੈਂਡ ਕਰ ਦਿਓ ਜੀ। ਪ੍ਰਾਈਸ ਓਨਲੀ 1370, ਫ੍ਰੀ ਸ਼ਿਪਿੰਗ ਰਹੇਗੀ ਜੀ। ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਆਰਟੀਕਲ ਆ, ਪਾਰਟੀ ਵੇਅਰ ਸੂਟ ਹੈ ਤੇ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਹੈ। ਇਹ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰੇ ਮਸਲੀਨ ਦੇ ਵਿੱਚ ਸੂਟ ਹੈ। 800, ਫ੍ਰੀ ਸ਼ਿਪਿੰਗ ਰਹੇਗੀ ਇਹਦੀ। ਪ੍ਰਾਈਸ ਓਨਲੀ 800 ਰੁਪੀਸ ਹੈ ਜੀ। ਦੇਖ ਸਕਦੇ ਹੋ, ਸਾਰਾ ਹੀ ਵਰਕ ਹੋਇਆ ਹੈ, 5 ਮੀਟਰ ਦਾ ਕੱਟ ਆਏਗਾ ਜੀ, ਪੂਰਾ 5 ਮੀਟਰ ਸੂਟ ਆਏਗਾ। ਕੰਪਲੀਟ ਸੂਟ ਤੁਹਾਡਾ ਬਣਨ ਵਾਲਾ ਹੈ, punjabi suit ਪੂਰਾ ਤਿਆਰ ਹੋ ਕੇ ਸਰਦਾਰੀ ਸੂਟ ਬਣੇਗਾ ਜੀ। ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਆਰਟੀਕਲ 'ਚ। ਨੈਕਸਟ ਆਰਟੀਕਲ ਰਹਿਣ ਵਾਲਾ ਜੀ, ਸੌਫਟ ਵਾਲਾ ਔਰਗੈਂਜ਼ਾ ਸੂਟ ਆਏਗਾ, ਆਲ ਓਵਰ 5 ਮੀਟਰ ਕੱਟ ਰਹੇਗਾ, 950 ਦਾ ਪ੍ਰਾਈਸ ਰਹੇਗਾ, ਫ੍ਰੀ ਸ਼ਿਪਿੰਗ ਰਹੇਗੀ ਜੀ, ਬਾਜੂ ਵਰਕ ਆਏਗੀ। Thank you so much.